ਫਤਿਹਗੜ੍ਹ ਸਾਹਿਬ ਦੇ ਥਾਣਾ ਬਡਾਲੀ ਆਲਾ ਸਿੰਘ ਅਧੀਨ ਪੈਂਦੇ ਪਿੰਡ ਰਾਮਪੁਰ ਵਿਖੇ ਆਪਣੇ ਘਰ ਦੇ ਵਿੱਚ ਸੁੱਤੇ ਪਏ ਅਮਨਦੀਪ ਸਿੰਘ ਤੇ ਤੇਜ਼ਾਬ ਸੁੱਟ ਜਾਣ ਦਾ ਹੈ, ਜਿੱਥੇ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੀੜਤ ਦੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ ਦੇ ਵਿੱਚ ਪੀੜਤ ਅਮਨਦੀਪ ਸਿੰਘ ਦੀ ਪਤਨੀ ਬਲਵਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਬਡਾਲੀ ਆਲਾ ਸਿੰਘ ਵਿਖੇ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਪਰ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕਰਨ ਤੇ ਸਾਹਮਣੇ ਆਇਆ ਕਿ ਪਤਨੀ ਬਲਵਿੰਦਰ ਕੌਰ ਦੇ ਵੱਲੋਂ ਹੀ ਅਮਨਦੀਪ ਸਿੰਘ ਤੇ ਸੁੱਤੇ ਪਏ ਤੇਜ਼ਾਬ ਪਾਇਆ ਗਿਆ ਸੀ, ਜੋ ਕਿ ਪੀਜੀਆਈ ਚੰਡੀਗੜ੍ਹ ਵਿਖੇ ਇਲਾਜ ਅਧੀਨ ਹੈ। ਬਲਵਿੰਦਰ ਕੌਰ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਤੇ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਹੈ। ਦੌਰਾਨੇ ਪੁਲਿਸ ਰਿਮਾਂਡ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਬਾਕੀ ਦੋਸ਼ੀਆਂ ਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ ਤੇਜ਼ਾਬ ਦੇ ਬਾਰੇ ਵੀ ਪਤਾ ਕੀਤਾ ਜਾ ਰਿਹਾ ਹੈ। ਸੋ ਤੇਜ਼ਾਬ ਸੁੱਟਣ ਦਾ ਮਾਮਲਾ ਜਿੱਥੇ ਕਿ ਜੋ ਸਾਹਮਣੇ ਆਇਆ ਕਿ ਪੀੜਤ ਦੀ ਪਤਨੀ ਦੇ ਵੱਲੋਂ ਹੀ ਆਪਣੇ ਪਤੀ ਤੇ ਤੇਜ਼ਾਬ ਸੁੱਟਿਆ ਗਿਆ ਸੀ ਤੇ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੂੰਘੀ ਤਫਤੀਸ਼ ਤੋਂ ਬਾਅਦ ਤੇ ਪੁਲਿਸ ਤੋਂ ਦੋ ਦਿਨਾਂ ਦਾ ਰਿਮਾਂਡ ਵੀ ਹਾਸਲ ਕਰ ਲਿਆ ਤੇ ਹੁਣ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇੱਕ ਅਮਨਦੀਪ ਸਿੰਘ ਪੁੱਤਰ ਸੁਰਜੰਤ ਸਿੰਘ ਨੇ, ਉਹਨਾਂ ਦੇ ਉੱਤੇ ਰਾਤ ਨੂੰ ਘਰੇ ਸੁੱਤੇ ਪਿਆਂ ਦੇ ਉੱਤੇ ਕਿਸੇ ਨੇ ਐਸਿਡ ਪਾਤਾ ਸੀ ਤੇ ਜਿਹਦੇ ਸੰਬੰਧ ਦੇ ਵਿੱਚ ਅਸੀਂ F I R ਛਿਆਹਠ ਨੰਬਰ ਪੁਲਿਸ ਸਟੇਸ਼ਨ ਬਡਾਲੀ ਆਲਾ ਸਿੰਘ ਦੇ ਵਿੱਚ ਰਜਿਸਟਰ ਕੀਤੀ ਸੀ। ਉਹਦੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਇਹਦੇ ਪਿਤਾ ਸੁਰਜੰਤ ਸਿੰਘ ਸੀਗੇ ਵਿਕਟਿਮ ਦੇ, ਇਹਨਾਂ ਦੀ ਜ਼ਮੀਨ ਐਕਵਾਇਰ ਹੋਈ ਸੀ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ, ਜਿਹਦੇ ਪੈਸੇ ਜੋ ਆਏ ਸੀ ਸੁਰਜੰਤ ਸਿੰਘ ਨੇ ਆਪਣੀ ਐਫ ਡੀ ਕਰਵਾਤੀ ਸੀ। ਸੁਰਜੰਤ ਸਿੰਘ ਦੀ ਡੈਥ ਤੋਂ ਬਾਅਦ ਉਹਨਾਂ ਦੇ ਬੇਟੇ ਅਮਨਦੀਪ ਸਿੰਘ ਦੇ ਨਾਮ ਤੇ ਉਹ ਐਫ ਡੀ ਹੋ ਗਈ ਸੀ। ਉਸ ਤੋਂ ਬਾਅਦ ਅਠਾਰਾਂ ਜੂਨ ਦੇ ਕਰੀਬ ਇਹ ਐਫ ਡੀ ਕਿਸੇ ਨੇ ਤੁੜਵਾ ਲਈ ਤੇ ਕੈਸ਼ ਕਰਵਾ ਲਈ। ਜਦੋਂ ਅਮਨਦੀਪ ਸਿੰਘ ਨੂੰ ਇਨਕੁਆਇਰ ਕੀਤਾ ਤਾਂ ਉਹਨਾਂ ਨੂੰ ਪਤਾ ਚੱਲਿਆ ਵੀ ਇਹਨਾਂ ਦੀ ਵਾਈਫ ਹੈ ਜਿਹੜੀ ਬਲਵਿੰਦਰ ਕੌਰ, ਬਲਵਿੰਦਰ ਕੌਰ ਬਲਵਿੰਦਰ ਕੌਰ ਨੇ ਇਹ ਐਫ ਡੀ ਤੁੜਵਾਈ ਸੀ, ਜਿਹਦੇ ਕਰਕੇ ਦੋਵਾਂ ਦਾ ਘਰ ਦੇ ਵਿੱਚ ਡਿਸਪਿਊਟ ਹੋਣ ਲੱਗ ਗਿਆ ਸੀ, ਜਿਹਦੇ ਚੱਲਦੇ ਹੋਏ ਬਲਵਿੰਦਰ ਕੌਰ ਨੇ ਚੌਵੀ ਪੱਚੀ ਦੀ ਦਰਮਿਆਨੀ ਰਾਤ ਨੂੰ ਸੁੱਤੇ ਪਿਆਂ ਦੇ ਉੱਤੇ ਅਮਨਦੀਪ ਸਿੰਘ ਦੇ ਉੱਤੇ ਐਸਿਡ ਪਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਨੈਟ ਬੈਂਕਿੰਗ ਰਾਹੀਂ ਤੁੜਵਾਈ ਹੈ ਜੀ, ਜੋ ਸਾਨੂੰ ਹਜੇ ਤੱਕ ਪਤਾ ਚੱਲਿਆ। ਇਹ ਅਮਨਦੀਪ ਸਿੰਘ ਪਹਿਲਾਂ ਦੁੱਧ ਦਾ ਕੰਮ ਕਰਦਾ ਹੁੰਦਾ ਸੀ, ਲੋਕਡਾਊਨ ਤੋਂ ਬਾਅਦ ਉਸਨੇ ਇਹ ਕੰਮ ਬੰਦ ਕਰਤਾ, ਤਾਂ ਉਹਦੇ ਵਿੱਚ ਐਸਿਡ ਇਹ ਯੂਜ਼ ਕਰਦੇ ਸੀ, ਇਹਨਾਂ ਦੇ ਘਰੇ ਪੁਰਾਣਾ ਪਿਆ ਸੀ, ਉਹੀ ਬਲਵਿੰਦਰ ਕੌਰ ਨੇ ਯੂਜ਼ ਕੀਤਾ ਜੀ। ਇਹ ਹਜੇ ਇਸ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਬਲਵਿੰਦਰ ਕੌਰ ਦਾ ਰਿਮਾਂਡ ਲਿੱਤਾ ਗਿਆ, ਦੋ ਦਿਨ ਦਾ ਰਿਮਾਂਡ, ਉਹਦੇ ਵਿੱਚ ਅਸੀਂ।